ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਸਾਰੇ ਵੀਰਾਂ ਦਾ ਧੰਨਵਾਦ ਜੀ ਵੀਡੀਓ ਦੇਖਣ ਲਈ, ਵੀਡੀਓ ਨੂੰ ਪਿਆਰ ਦੇਣ ਲਈ। ਤੁਸੀਂ ਸਾਰੀਆਂ ਵੀਡੀਓ ਤੇ ਬਹੁਤ ਪਿਆਰ ਦੇ ਰਹੇ ਹੋ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਪਹਿਲਾ ਟਰੈਕਟਰ ਦੇਖ ਰਹੇ ਹੋ ਤੁਸੀਂ ਵੀਰ ਜੀ, HMT 4511 tractor ਹੈ ਵੀਰ, ਇਹ 1991 ਮਾਡਲ ਹੈ। 1.5 ਲੱਖ ਰੁਪਿਆ ਵੀਰ ਨੇ ਡਿਮਾਂਡ ਰੱਖੀ ਹੈ ਜੀ ਇਹਦੀ। ਸਰਸਾ ਏਰੀਆ ਵੀਰ ਜੀ, ਸਰਸਾ ਹਰਿਆਣੇ ਦਾ। 40% ਵੀਰ ਦੇ ਟਾਇਰਾਂ ਦੀ ਕੰਡੀਸ਼ਨ ਹੈ। ਵੀਰ ਦਾ ਨੰਬਰ ਹੈਗਾ ਜੀ 98136 ਤੇ ਨਹੀਂ ਵੀਰ ਸੌਰੀ, ਨੰਬਰ ਇਹਦਾ ਹੈਗਾ ਜੀ 98136 30166। ਕਿਸਾਨ ਵੀਰ ਦਾ ਨੰਬਰ ਦੁਬਾਰਾ ਤੋਂ ਨੋਟ ਕਰ ਲਓ ਜੀ, 98136 30166 ਵੀਰ ਦਾ ਨੰਬਰ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਹੁੱਡ ਛਤਰੀ ਲੱਗਿਆ ਹੋਇਆ ਜੀ। ਤੇ ਕਮੈਂਟ ਕਰਕੇ ਜਰੂਰ ਦੱਸਿਓ, ਜਿਹੜੀਆਂ ਅਸੀਂ ਹੁਣ ਕਈ ਦਿਨਾਂ ਤੋਂ ਤਿੰਨ ਤਿੰਨ ਵੀਡੀਓ ਅਪਲੋਡ ਕਰ ਰਹੇ ਹਾਂ, ਕਿ ਤੁਹਾਨੂੰ ਇਹ ਠੀਕ ਲੱਗਦਾ ਹੈ ਕਿ ਪਹਿਲਾਂ ਤਰ੍ਹਾਂ ਆਪਾਂ ਵੀ ਘੱਟ ਟਰੈਕਟਰਾਂ ਦੀ ਐਡ ਤੇ ਘੱਟ ਵੀਡੀਓ ਪਾਇਆ ਕਰੀਏ। ਕਮੈਂਟ ਜਰੂਰ ਕਰਕੇ ਦੱਸਿਓ ਵੀਰ, ਸਾਰਿਆਂ ਨੇ ਕਮੈਂਟ ਕਰਨਾ ਹੈ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਕਿਸਾਨ ਭਰਾ ਸਾਡੇ YouTube channel ਨਾਲ ਜੁੜ ਸਕਣ ਜੀ। ਤੇ ਅਗਲਾ ਟਰੈਕਟਰ ਜਿਹੜਾ ਵੀਰ ਤੁਸੀਂ ਦੇਖ ਰਹੇ ਹੋ, ਮਹਿੰਦਰਾ 275 DI tractor ਹੈ ਜੀ, 97 ਮਾਡਲ ਹੈ ਜੀ, 1900। ਪ੍ਰਾਈਸ ਵੀਰ ਨੇ ਫੋਨ ਤੇ ਕਿਹਾ ਜੀ। ਏਰੀਆ ਜੀ ਇਹਨਾਂ ਦਾ ਮਾਨਸਾ ਹੈ। 50% ਟਾਇਰਾਂ ਦੀ ਕੰਡੀਸ਼ਨ ਹੈ ਜੀ। ਤੇ ਕਿਸਾਨ ਵੀਰ ਦਾ ਨੰਬਰ ਹੈਗਾ ਜੀ 62807 ਤੇ 67756, ਜਿਹਦੇ ਤੇ ਤੁਸੀਂ ਕਨੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ ਮਾਡਲ ਦੇ ਹਿਸਾਬ ਨਾਲ। ਜੇਕਰ ਤੁਸੀਂ ਵੀ ਕੋਈ ਆਪਣੇ ਸੰਦ, ਟਰੈਕਟਰ, ਟਰਾਲੀ ਜਾਂ ਖੇਤੀ ਦੇ ਕਿਸੇ ਹੋਰ ਸੰਦ ਦੀ ਐਡ ਸਾਡੇ YouTube channel ਤੇ ਕਰਵਾਉਣਾ ਚਾਹੁੰਦੇ ਹੋ ਜੀ, ਤਾਂ ਐਡ ਕਰਵਾਉਣ ਦੇ ਲਈ 5 ਤੋਂ 7 ਫੋਟੋਆਂ ਜੀ ਤੇ ਜਿਹੜੀ ਜਾਣਕਾਰੀ ਵੀਡੀਓ ਦੇ ਵਿੱਚ ਲਿਖੀ ਹੋਈ ਹੈ ਇਦਾਂ ਹੀ ਲਿਖਣਾ ਜੀ ਤੁਸੀਂ, tractor model, price, area, tyre ਤੇ ਇੱਕ ਫੋਨ ਨੰਬਰ, ਇਹ ਸਭ ਕੁਝ ਲਿਖ ਕੇ ਜੀ ਸਾਡੇ WhatsApp number ਤੇ ਸੈਂਡ ਕਰ ਦਿਓ। ਫੋਟੋਆਂ ਸਾਰੀਆਂ ਜਿਹੜੀਆਂ ਖਿੱਚਣੀਆਂ ਵੀਰ ਜੀ, ਫੋਨ ਨੂੰ ਟੇਢਾ ਕਰਕੇ ਖਿੱਚਣੀ ਹੈ। ਸਾਡਾ WhatsApp number ਹੈਗਾ ਜੀ 88376 65987। ਨੰਬਰ ਸਾਰੇ ਵੀਰ ਦੁਬਾਰਾ ਤੋਂ ਨੋਟ ਕਰ ਲੈਣ ਜੀ, 88376 65987 ਇਹ ਸਾਡਾ WhatsApp number ਹੈ ਜੀ। ਇਹਦੇ ਉੱਤੇ ਤੁਸੀਂ ਵੀਡੀਓ ਜਾਂ ਫੋਟੋਆਂ ਸਾਨੂੰ ਭੇਜ ਸਕਦੇ ਹੋ ਤੇ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਜੀ, ਕੋਈ ਖਰਚਾ ਨਹੀਂ ਐਡ ਪਾਉਣ ਦਾ, ਬਿਲਕੁਲ ਫ੍ਰੀ ਦੇ ਵਿੱਚ ਅਸੀਂ ਉਸੇ ਦਿਨ ਹੀ ਆਪਣੇ YouTube channel ਤੇ ਅਪਲੋਡ ਕਰ ਦਿਆਂਗੇ ਜੀ। ਤੇ ਤੁਹਾਡਾ ਆਪਦਾ ਨੰਬਰ ਦੇਵਾਂਗੇ ਜੀ, ਕਿਸੇ ਤਰ੍ਹਾਂ ਦਾ ਕੋਈ ਵੀ ਕਮਿਸ਼ਨ ਨਹੀਂ ਹੁੰਦਾ ਜੀ ਇਸ ਵਿੱਚ। ਅੱਗੇ ਤੁਸੀਂ ਦੇਖ ਰਹੇ ਹੋ ਲੋਡਰ ਵੀਰ, ਤੇ ਇਹ ਲੋਡਰ ਵਿਕਾਊ ਹੈ ਵੀਰ ਜੀ। ਮਾਡਲ ਤੁਸੀਂ ਫੋਨ ਤੇ ਕਨਫਰਮ ਕਰ ਸਕਦੇ ਹੋ।
ਤੇ ਪ੍ਰਾਈਸ ਵੀਰ ਜੀ ਇਹਦਾ 2.5 ਲੱਖ ਰੁਪਈਆ ਪ੍ਰਾਈਸ ਹੈ ਜੀ। 2,50,000 ਰੁਪਈਆ ਇਹਦਾ ਪ੍ਰਾਈਸ ਹੈ ਜੀ। ਬਟਾਲਾ ਇਹਨਾਂ ਦਾ ਏਰੀਆ ਵੀਰ। ਟਾਇਰਾਂ ਦੀ ਕੰਡੀਸ਼ਨ ਵੀਰ, ਇਹ 50% ਟਾਇਰਾਂ ਦੀ ਕੰਡੀਸ਼ਨ ਪਈ ਹੈ। ਤੇ ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਵੀਰ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ। ਜੇਕਰ ਕੋਈ ਵੀ ਵੀਰ ਇਸ ਨੂੰ ਖਰੀਦਣਾ ਚਾਹੁੰਦਾ ਹੈ ਤੇ ਤੁਸੀਂ ਖਰੀਦ ਸਕਦੇ ਹੋ। ਨੰਬਰ ਸਾਰੇ ਵੀਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਨੋਟ ਕਰ ਸਕਦੇ ਨੇ ਜੀ ਤੇ ਇਹਨਾਂ ਨੂੰ ਫੋਨ ਕਰ ਸਕਦੇ ਨੇ। ਤੇ ਵੀਰੇ ਮੰਡੀ ਵਾਲੇ ਟਰੈਕਟਰ ਨਹੀਂ ਹੁੰਦੇ ਆਪਣੇ ਕੋਲੇ। ਜਿਹੜਾ ਵੀ ਆਪਾਂ ਮੰਡੀ ਦਾ ਟਰੈਕਟਰ ਕੋਈ ਪਾਈਦਾ ਵੀ ਤਾਂ ਆਪਾਂ ਸਪੈਸ਼ਲ ਦੱਸੀਦਾ ਵੀ ਇਹ ਮੰਡੀ ਵਾਲਾ ਟਰੈਕਟਰ ਹੈ, ਕਿਸੇ ਡੀਲਰ ਦਾ। ਆਪਾਂ ਵੀਰ ਜੀ ਸਿੱਧੇ ਲੋਕਲ ਕਿਸਾਨਾਂ ਦੇ ਘਰੋਂ ਟਰੈਕਟਰ ਪਾਈਦੇ ਆ। ਮੰਡੀ ਵਾਲਾ ਟਰੈਕਟਰ ਆਪਾਂ ਇੱਕ ਵੀ ਨਹੀਂ ਪਾਈਦਾ। ਜੇ ਪਾਈਦਾ ਵੀ ਹੈ ਤਾਂ ਆਪਾਂ ਦੱਸ ਦਈਦਾ ਵੀ ਇਹ ਡੀਲਰ ਦਾ ਟਰੈਕਟਰ ਹੈ। ਤੇ ਆਪਣੇ ਸਹੀ ਕਿਸਾਨਾਂ ਦੇ ਘਰੋਂ ਆ ਟਰੈਕਟਰ ਹੁੰਦੇ ਨੇ ਵੀਰ, ਸਭ ਕੁਝ ਓਕੇ ਹੁੰਦਾ, ਕਾਗਜ਼ ਵਗੈਰਾ ਦੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੁੰਦੀ। ਤੇ ਆਪਾਂ ਸਾਰੇ ਹੀ ਵਧੀਆ ਵਧੀਆ ਟਰੈਕਟਰ ਪਾਈਦੇ ਨੇ ਜਿਨ੍ਹਾਂ ਵਿੱਚ ਕੋਈ ਨੁਕਸ ਨਹੀਂ ਹੁੰਦਾ, ਕਾਗਜ਼ ਵਗੈਰਾ ਪ੍ਰੋਪਰ ਹੁੰਦੇ ਨੇ। ਤੇ ਆਪਣੇ ਚੈਨਲ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਤੂੜੀ ਵਾਲੀ ਮਸ਼ੀਨ ਹੈ ਕਰਤਾਰ ਦੀ। ਤੂੜੀ ਵਾਲੀ ਮਸ਼ੀਨ ਕਰਤਾਰ ਕੰਪਨੀ ਹੈ ਜੀ, 2016 ਮਾਡਲ ਹੈ ਜੀ। ਫਾਜ਼ਿਲਕਾ ਏਰੀਆ, 1,85,000 ਵੀਰ ਨੇ ਪ੍ਰਾਈਸ ਮੰਗਿਆ ਇਹਦਾ। 75% ਵੀਰ ਟਾਇਰਾਂ ਦੀ ਕੰਡੀਸ਼ਨ ਪਈ ਹੈ, ਬਹੁਤ ਹੀ ਵਧੀਆ ਕੰਡੀਸ਼ਨ ਦੀ ਇਹ ਵੀਰ ਜੀ ਤੂੜੀ ਵਾਲੀ ਮਸ਼ੀਨ ਹੈ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਜੇਕਰ ਕੋਈ ਵੀ ਵੀਰ ਇਹਨੂੰ ਲੈਣਾ ਚਾਹੁੰਦਾ ਜੀ, ਕਿਸਾਨ ਵੀਰ ਨਾਲ ਕੰਟੈਕਟ ਕਰਕੇ ਤੁਸੀਂ ਲੈ ਸਕਦੇ ਹੋ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਵੀਰ ਜੀ, ਕਮੈਂਟ ਕਰਕੇ ਜਰੂਰ ਦੱਸਣਾ। ਸਾਰੇ ਵੀਰਾਂ ਨੂੰ ਬੇਨਤੀ ਕਿ ਕਮੈਂਟ, ਲਾਈਕ ਤੇ ਸ਼ੇਅਰ ਵੀਡੀਓ ਨੂੰ ਜਰੂਰ ਕਰਿਆ ਕਰਨਾ। ਤੁਸੀਂ WhatsApp group ਤੇ Facebook account ਤੇ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ ਸਿਰਫ ਇੰਨੇ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਦ ਤੱਕ ਲਈ ਰੱਬ ਰਾਖਾ।